ਹਾਂਜੀ, ਤਾਂ welcome back. ਬਹੁਤ ਸਾਰੇ ਵੀਰ ਅ, ਨਿਪੋਲੀ ਦੇ ਬਾਰੇ ਚ ਪੁੱਛਣ ਡੇ ਸਨ ਤੇ ਇਸ ਵੀਡੀਓ ਦੇ ਵਿੱਚ ਮੈਂ ਮੋਸਟਲੀ ਨਿਪੋਲੀ ਦੀ ਗੱਲ ਕਰਾਂਗਾ। ਜਿਨ੍ਹਾਂ ਵੀਰਾਂ ਨੇ ਵੀ ਨਿਪੋਲੀ ਤੋਂ ਪੇਪਰ ਅਪਲਾਈ ਕੀਤੇ ਨੇ, ਥੱਲੇ ਯੈਸ ਜ਼ਰੂਰ ਲਿਖਿਓ। ਨਿਪੋਲੀ ਤੋਂ ਸੀਜ਼ਨਲ ਜਾਂ ਫਿਰ ਨਾਨ ਸੀਜ਼ਨਲ ਪੇਪਰ ਅਪਲਾਈ ਕੀਤੇ ਨੇ, ਨੋ ਮੈਟਰ। ਨਿਪੋਲੀ ਦੀ ਇੱਕ ਗੱਲ ਬਹੁਤ ਹੀ ਜ਼ਿਆਦਾ ਇਸ ਟਾਈਮ ਵਾਇਰਲ ਹੋਣ ਡਈ ਹੈ। ਆਲਮੋਸਟ ਹਰ ਇੱਕ ਵੀਰ ਜਿਹਨੇ ਵੀ ਨਿਪੋਲੀ ਤੋਂ ਪੇਪਰ ਭਰੇ ਨੇ, ਉਹ ਇਹ ਗੱਲ ਕਹਿਣ ਡਿਆ ਜੀ ਨਿਪੋਲੀ ਬੈਨ ਹੋ ਗਿਆ, ਨਿਪੋਲੀ ਤੋਂ ਪੇਪਰ ਜਿਹੜੇ ਨੇ ਉਹ ਕੈਂਸਲ ਹੋ ਗਏ ਨੇ, ਨਿਪੋਲੀ ਦੇ ਪੇਪਰ ਜਿਹੜੇ ਨੇ ਉਹ ਪੈਂਡਿੰਗ ਦੇ ਵਿੱਚ ਟੁਰ ਗਏ ਨੇ, ਇਹਦੇ ਬਾਰੇ ਚ ਦੱਸੋ। ਆ ਵੀਰੋ, ਗੱਲ ਇਹ ਵੇ, ਜਿੰਨੇ ਵੀ ਪੇਪਰ ਨੇ ਨਾ, ਤੁਸੀਂ ਜਿਸ ਸ਼ਹਿਰ ਤੋਂ ਵੀ ਅਪਲਾਈ ਕੀਤੇ ਨੇ, ਉਹ ਕੱਢਣੇ ਇਮੀਗ੍ਰੇਸ਼ਨ ਵਾਲਿਆਂ ਨੇ, ਇਮੀਗ੍ਰੇਸ਼ਨ ਡਿਪਾਰਟਮੈਂਟ ਵਾਲਿਆਂ ਨੇ। ਉਹਨਾਂ ਨੂੰ ਇਹ ਨਹੀਂ ਮੈਟਰ ਕਰਦਾ ਕਿ ਇਹ ਪੇਪਰ ਨਿਪੋਲੀ ਦਾ ਬਲੈਕ ਹੋਇਆ ਸੀ, ਨਹੀਂ ਕੱਢਣਾ। ਪੇਪਰ ਨਿਕਲਣ ਡੇ ਨੇ। ਆਫੀਸ਼ੀਅਲੀ ਤੌਰ ਤੇ ਤੇ ਮੈਂ ਕੁਝ ਨਹੀਂ ਕਹਿ ਸਕਦਾ ਕਿਉਂਕਿ ਕੁਝ ਡਾਊਟਸ ਹੈ ਨੇ ਇਹਦੇ ਬਲੈਕ ਲਿਸਟ ਹੋਣ ਦੀਆਂ। ਬਹਰਹਾਲ ਫਿਰ ਵੀ ਅ, ਇੱਕ ਸਾਡਾ ਇੰਡੀਅਨ ਵੀਰ ਹੈ ਜਿਹਦੇ ਨਿਪੋਲੀ ਦੇ ਪੇਪਰ, ਸੀਜ਼ਨਲ ਪੇਪਰ ਨਿਕਲੇ ਨੇ ਬਾਰ੍ਹਵੇਂ ਮਹੀਨੇ ਵਾਲੇ। ਉਹਨੇ I think ਬਾਰਾਂ ਤਰੀਕ ਨੂੰ ਹੀ ਅਪਲਾਈ ਕੀਤਾ ਸੀ, ਬਾਰ੍ਹਵੇਂ ਮਹੀਨੇ ਦੀ ਬਾਰਾਂ ਤਰੀਕ ਨੂੰ ਹੀ ਅਪਲਾਈ ਕੀਤਾ ਸੀ। ਉਹਦੇ ਪੇਪਰ ਵੀਰ ਜੀ ਚੈੱਕ ਕਰਨ ਲਈ ਭੇਜੇ ਨੇ। ਜੇ ਤੇ ਉਹ ਆ ਗਏ ਨਾ ਮੰਡੇ ਵਾਲੇ ਦਿਨ, ਤੇ ਉਹਦੇ ਤੇ ਮੈਂ ਕੰਪਲੀਟ ਵੀਡੀਓ ਬਣਾ ਦਿਆਂਗਾ। ਜਿਸ ਵੀਰ ਭਰਾ ਨੇ ਨਿਪੋਲੀ ਦੇ ਪੇਪਰ ਚੈੱਕ ਕਰਵਾਣੇ ਨੇ, ਉਹ ਚੈੱਕ ਕਰਵਾ ਸਕਦਾ। ਨਿਪੋਲੀ ਦੇ ਪੇਪਰ ਜ਼ਰੂਰ ਚੈੱਕ ਕਰਵਾਇਓ। ਪੈਂਡਿੰਗ ਵਾਲਾ ਤੇ blacklist ਵਾਲਾ ਰੌਲਾ ਹੈ ਜੇ, ਤੇ ਬਿਹਤਰ ਇਹ ਹੈ ਕਿ ਜੇ ਕੋਈ ਰੌਲਾ ਹੈ ਵੇ ਤੇ ਅੱਗੇ ਇਮੀਗ੍ਰੇਸ਼ਨ ਦੇ ਵਿੱਚ ਅਪਲਾਈ ਕਰ ਲਓ। ਇਸ ਟਾਈਮ ਸਿਰਫ ਔਰ ਸਿਰਫ ਵਡੀਕਣ ਵਾਲੀ ਗੱਲ ਜਿਹੜੀ ਹੈ, I think ਮੇਰੇ ਹਿਸਾਬ ਦੇ ਨਾਲ ਆਪਣਾ ਟਾਈਮ ਜ਼ਾਇਆ ਕਰਨ ਵਾਲੀ ਗੱਲ ਹੈ। ਤੇ ਜਿਸ ਵੀਰ ਭਰਾ ਨੇ ਵੀ ਸ਼ਹਿਰ ਨਿਪੋਲੀ ਤੋਂ ਆਪਣੇ ਪੇਪਰ ਅਪਲਾਈ ਕੀਤੇ ਨੇ, ਸੀਜ਼ਨਲ ਨੇ, ਨੌਂ ਮਹੀਨਿਆਂ ਵਾਲੇ ਨੇ, ਨਾਨ ਸੀਜ਼ਨਲ ਨੇ, ਇੱਕ ਸਾਲ ਵਾਲੇ ਨੇ, ਉਹ ਆਪਣੇ ਪੇਪਰ ਜ਼ਰੂਰ ਚੈੱਕ ਕਰਵਾਏ, ਆਪਣੇ ਪੇਪਰ ਜ਼ਰੂਰ ਵੈਰੀਫਾਈ ਕਰਵਾਏ। ਤੇ ਵੈਰੀਫਾਈ ਕਰਵਾਉਣ ਵਾਸਤੇ ਤੁਹਾਨੂੰ ਸਭ ਨੂੰ ਪਤਾ ਹੈ ਕਿ ਇੰਸਟਾਗ੍ਰਾਮ ਤੇ ਕੰਟੈਕਟ ਕਰਨਾ ਪਏਗਾ। ਵੀਹ ਯੂਰੋ ਫੀਸ ਹੈ। ਤਿੰਨ ਵਰਕਿੰਗ ਡੇਜ਼ ਦੇ ਅੰਦਰ ਅੰਦਰ ਅਸੀਂ ਤੁਹਾਡਾ nulla osta verify ਕਰ ਦਿਆਂਗੇ, ਕੋਟਾ ਸੈਂਡ ਕਰ ਦਿਆਂਗੇ ਤੁਹਾਨੂੰ, ਕੋਟੇ ਦਾ ਨੰਬਰ ਸੈਂਡ ਕਰ ਦਿਆਂਗੇ, ਲਿਸਟਾਂ ਦੀ ਵੈਰੀਫਿਕੇਸ਼ਨ ਕਰ ਦਿਆਂਗੇ। ਜੇ ਕੋਈ ਵੀ ਵੀਰ ਭਰਾ ਇੰਟਰਸਟ ਰੱਖਦਾ ਹੈ ਤੇ ਇੰਸਟਾਗ੍ਰਾਮ ਤੇ ਕੰਟੈਕਟ ਕਰ ਸਕਦਾ ਹੈ। ਇਹ ਸਾਡੀ ਇੰਸਟਾਗ੍ਰਾਮ ਇੱਥੇ ਚੱਲਦੀ ਹੋਣੀ ਹੈ। ਇੰਸਟਾਗ੍ਰਾਮ ਦੀ ਆਈਡੀ ਦਾ ਲਿੰਕ ਡਿਸਕ੍ਰਿਪਸ਼ਨ ਤੇ ਪਹਿਲੇ ਕਮੈਂਟ 'ਚ ਲੱਭ ਜਾਏਗਾ, ਜ਼ਰੂਰ ਫਾਲੋ ਕਰਿਓ। ਮਿਲਨੇ ਆ ਮਿੱਤਰੋ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਨਿਪੋਲੀ ਦੇ ਰਿਲੇਟਡ ਕੋਈ ਵੀ ਸਵਾਲ ਹੈ, ਤੁਸੀਂ ਥੱਲੇ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ। ਰੱਬ ਰਾਖਾ।